ਅਠਿਆਨੀ ਦੀ ਤੂੜੀ ਡਾ. ਮਨਜੀਤ ਸਿੰਘ ਬੱਲ ਦੀ ਰਚਨਾ ਹੈ ਜੀ। ਮਿੰਨੀ ਕਹਾਣੀ। ਜੇਠ ਮਹੀਨੇ ਦਾ ਅੱਤ ਗਰਮੀ ਦਾ ਦਿਨ ਸੀ। ਵੀਰੇ ਕੰਮੀ ਤੇ ਉਹਦੇ ਪੁੱਤ ਪਾਲੇ ਨੇ ਸਵੇਰ ਤੋਂ ਹੀ ਚੌਂਕ ਦੇ ਨਾਲ ਲੱਗਦੀ ਲੰਬਰਦਾਰ ਦੀ ਪੈਲੀ ਵਿੱਚ ਫਲ੍ਹੇ ਪਾਏ ਹੋਏ ਸਨ। ਚੌਦਾਂ ਵਰ੍ਹਿਆਂ ਦਾ ਪਾਲਾ ਸਰੀਰੋਂ ਹੱਡਾਂ-ਪੈਰਾਂ ਦਾ ਖੁੱਲ੍ਹਾ ਸੀ। ਚਾਰ ਦਾਣੇ ਕਮਾ ਲੈਣ ਦੇ ਲਾਲਚ ਵਿੱਚ ਵੀਰੇ ਨੇ ਸੱਤਵੀਂ 'ਚ ਪੜ੍ਹਦੇ ਮੁੰਡੇ ਨੂੰ ਸਕੂਲੋਂ ਦਸ ਛੁੱਟੀਆਂ ਕਰਵਾ ਲਈਆਂ ਸਨ। ਪਾਲਾ ਕਦੇ ਡੰਗਰ ਹੱਕਦਾ, ਕਦੇ ਸੰਘਾ ਫੜ ਲੈਂਦਾ, ਕਦੀ ਫਲ੍ਹੇ 'ਤੇ ਬਹਿ ਕੇ ਝੂਟੇ ਲੈਣ ਲੱਗਦਾ। "ਤਾਰੋ, ਆਹ ਚੌਂਕ ਆਲੀਆਂ ਹੱਟੀਆਂ ਦੀਆਂ ਛੱਤਾਂ ਲਿੱਪਣ ਵਾਸਤੇ ਪੰਡ ਤੂੜੀ ਦੀ ਚਾਹੀਦੀ ਐ।" ਪਹੇ ਦੇ ਨਾਲ ਦੀ ਪੈਲੀ 'ਚ ਪਿੜ ਹੂੰਝਦੀ ਪਾਲੇ ਦੀ ਮਾਂ ਨੂੰ ਚੌਂਕ ਵਾਲੇ ਸ਼ਾਹ ਨੇ ਸਾਈਕਲ 'ਤੇ ਜਾਂਦੇ-ਜਾਂਦੇ ਕਿਹਾ। "ਵੀਰੇ ਨੂੰ ਆਖੀਂ ਸੁੱਟ ਆਵੇ, ਇੱਕ ਰੁਪਈਆ ਦਊਂਗਾ।" "ਅੱਛਾ ਸ਼ਾਹ ਜੀ।" ਆਪਣੇ ਕੰਮ 'ਚ ਰੁੱਝੀ ਤਾਰੋ ਨੇ ਇੱਕਦਮ ਮੰਨ ਲਿਆ। "ਘੱਲ ਦੂੰਗੀ ਪਾਲੇ ਦੇ ਭਾ ਨੂੰ ਤਰਕਾਲਾਂ ਨੂੰ।" ਸ਼ਾਮ ਹੋ ਗਈ। ਸਾਰੇ ਦਿਨ ਦੇ ਥੱਕੇ-ਟੁੱਟੇ ਵੀਰੇ ਨੇ ਸ਼ਾਹ ਦਾ ਕੰਮ ਕਰਨ ਲਈ ਪਾਲੇ ਨੂੰ ਕਹਿ ਦਿੱਤਾ ਤੇ ਨਾਲ ਹੀ ਇਹ ਵੀ ਲਾਲਚ ਦਿੱਤਾ ਕਿ ਜਿਹੜਾ ਰੁਪਈਆ ਸ਼ਾਹ ਦੇਵੇਗਾ, ਪਾਲਾ ਆਪਣੀ ਮਰਜ਼ੀ ਨਾਲ ਖ਼ਰਚ ਸਕੇਗਾ। ਵੱਡੀ ਪੰਡ ਚੁੱਕੀ ਮੁੜ੍ਹਕੋ-ਮੁੜ੍ਹਕੀ ਹੋਇਆ ਪਾਲਾ ਚੌਂਕ ਵੱਲ ਨੂੰ ਭੱਜਾ ਜਾ ਰਿਹਾ ਸੀ। ਭਾਵੇਂ ਬੁਨੈਣ ਦੀਆਂ ਮੋਰੀਆਂ 'ਚੋਂ ਤੂੜੀ ਦੇ ਕੱਖ ਉਹਦੇ ਪਿੰਡੇ 'ਤੇ ਸੂਈਆਂ ਵਾਂਗ ਚੁੱਭ ਰਹੇ ਸਨ ਤੇ ਪੂਰੇ ਦਿਨ ਦੀ ਗਰਮੀ ਤੇ ਥਕਾਵਟ ਨਾਲ ਬੁਰਾ ਹਾਲ ਸੀ, ਫਿਰ ਵੀ ਮਨ ਹੀ ਮਨ ਉਹ ਬੜਾ ਖੁਸ਼ ਸੀ ਕਿ ਉਸ ਨੇ ਆਪਣੀ ਮਿਹਨਤ ਦਾ ਇੱਕ ਰੁਪਈਆ ਖ਼ੁਦ ਖ਼ਰਚਣਾ ਹੈ। ਉਹ ਸੋਚ ਰਿਹਾ ਸੀ, ਸ਼ਾਹ ਤੋਂ ਰੁਪਈਆ ਲੈ ਕੇ ਮੈਂ ਵੀ ਨੰਬਰਦਾਰ ਦੇ ਮੁੰਡੇ ਵਾਂਗ ਠੰਡੀ ਕੁਲਫ਼ੀ ਖਾਊਂਗਾ ਤੇ ਹਦਵਾਣੇ ਦੇ ਲਾਲ-ਲਾਲ ਗੁਲਫ਼ੇ ਦਾ ਮਜ਼ਾ ਲਊਂਗਾ। "ਸ਼ਾਹ ਜੀ, ਪੰਡ ਕਿੱਥੇ ਸੁਟਵਾਉਣੀ ਜੇ?" ਭਾਰ ਹੇਠੋਂ ਪਾਲਾ ਇਵੇਂ ਬੋਲਿਆ ਜਿਵੇਂ ਉਹਨੂੰ ਕੋਈ ਥਕਾਵਟ ਹੀ ਨਹੀਂ। "ਓਏ, ਤੂੰ ਤਾਂ ਪਾਲਾ ਏਂ, ਮੈਂ ਤੇ ਵੀਰੇ ਨੂੰ ਆਖਿਆ ਸੀ, ਤੈਨੂੰ ਤਾਂ ਮੈਂ ਅਠਿਆਨੀ ਦਊਂਗਾ। ਚੱਲ ਔਹ ਨੁੱਕਰ 'ਚ ਸੁੱਟ ਦੇ।" ਸ਼ਾਹ ਨੇ ਬੱਚਾ ਵੇਖ ਕੇ ਰੋਂਦ ਮਾਰਨਾ ਚਾਹਿਆ। ਮੁੜ੍ਹਕੇ ਨਾਲ ਭਿੱਜੇ ਪਾਲੇ ਦੇ ਅੰਦਰ ਇੱਕ ਉਬਾਲ ਜਿਹਾ ਆਇਆ, ਫਿਰ ਵੀ ਪੰਡ ਚੁੱਕੀ-ਚੁੱਕੀ ਇੱਕ ਵਾਰ ਬੋਲਿਆ, "ਸ਼ਾਹ, ਮੈਂ ਕਿਹੜਾ ਭਾਅ ਨਾਲੋਂ ਘੱਟ ਪੰਡ ਚੁੱਕਦਾਂ, ਪੂਰਾ ਰੁਪਈਆ ਦੇਏਂਗਾ ਤਾਂ ਸੁੱਟੂੰਗਾ।" "ਜਾ-ਜਾ, ਤੁਰਿਆ ਜਾ, ਵੱਡਾ ਆਇਆ ਮੈਨੂੰ ਚਾਰਨ ਵਾਲਾ। ਸੁੱਟ ਦੇ ਓਸ ਨੁੱਕਰ 'ਚ, ਆਹ ਲੈ ਅਠਿਆਨੀ।" ਸ਼ਾਹ ਨੇ ਫਤੂਹੀ ਦੇ ਬੋਝੇ ਵਿੱਚ ਹੱਥ ਪਾਉਂਦਿਆਂ ਬੜੇ ਘਮੰਡ ਨਾਲ ਕਿਹਾ। ਉਂਜ ਭਾਵੇਂ ਭਾਰ ਨਾਲ ਪਾਲੇ ਦੀ ਧੌਣ ਆਕੜੀ ਹੋਈ ਸੀ ਤੇ ਪੀੜ ਕਰ ਰਹੀ ਸੀ, ਪਰ ਅਠਿਆਨੀ ਵਾਲੀ ਗੱਲ ਸੁਣ ਕੇ ਉਸ ਨੂੰ ਇੰਜ ਲੱਗਾ ਜਿਵੇਂ ਸ਼ਾਹ ਪ੍ਰਤੀ ਗੁੱਸੇ ਤੇ ਨਫ਼ਰਤ ਨਾਲ ਉਹਦੇ ਅੰਦਰ ਅਥਾਹ ਤਾਕਤ ਆ ਗਈ ਹੋਵੇ। ਲੱਦਿਆ-ਲਦਾਇਆ ਉਹ ਪਿੜ ਵੱਲ ਵਾਪਸ ਮੁੜ ਆਇਆ। ਹੁਣ ਉਹਦੀ ਧੌਣ 'ਚ ਕੋਈ ਪੀੜ ਨਹੀਂ ਸੀ। ਇੱਕ ਅਠਿਆਨੀ ਬਦਲੇ ਤੂੜੀ ਦੀ ਪੰਡ ਸ਼ਾਹ ਨੂੰ ਦੇਣ ਦੀ ਬਜਾਏ ਉਸ ਨੇ ਉਸ ਨੂੰ ਕਿਸੇ ਭੁੱਖੇ ਡੰਗਰ ਅੱਗੇ ਸੁੱਟ ਦੇਣਾ ਠੀਕ ਸਮਝਿਆ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਠੰਡੀਆਂ ਕੁਲਫ਼ੀਆਂ ਤੇ ਹਦਵਾਣੇ ਦੇ ਲਾਲ-ਲਾਲ ਗੁਲਫ਼ਿਆਂ ਨੂੰ ਮਿੱਧਦਾ ਹੋਇਆ ਸ਼ਾਹ ਉਸ ਨੂੰ ਚਿੜਾ ਰਿਹਾ ਹੋਵੇ। ਧੰਨਵਾਦ ਜੀ।